ਲੰਬੜਦਾਰ ਕਿਰਪਾਲ ਸਿੰਘ ਨੂੰ ਅੰਤਿਮ ਅਰਦਾਸ ਮੌਕੇ ਵੱਖ-ਵੱਖ ਸ਼ਖਸੀਅਤਾਂ ਨੇ ਦਿੱਤੀ ਸ਼ਰਧਾਂਜਲੀ। ਵੇਖੋ ਪੂਰੀ ਰਿਪੋਰਟ।
ਵਾਹਿਗੁਰੂ ਸਤਿਨਾਮ।
ਕਿੱਥੇ ਪੁੱਜੇ? ਇਹ ਲੰਬੜਦਾਰ ਸਾਹਿਬ ਦੀ ਆਪਣੀ ਮਿਹਨਤ ਸਦਕਾ ਹੀ, ਇੱਕ ਇਲਾਕੇ ਦੇ ਪਰਿਵਾਰ ਦੇ ਨਾਲ ਪਿਆਰ ਮੁਹੱਬਤ, ਚੰਗੀ ਸੋਚ ਕਰਕੇ ਹੀ ਜੋ ਇੰਨਾ ਅੱਜ ਇਕੱਠ ਹੋਇਆ ਵਾ, ਇਹ ਸਿਰਫ ਇੱਕ ਉਹਨਾਂ ਦੇ ਪਿਆਰ ਕਰਕੇ ਹੋਇਆ ਵਾ ਤੇ ਬਾਪ ਦੀ ਵੀ ਬੜੀ
ਮਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰੇ ਸਾਹਿਬਾਨਾਂ ਨੇ ਬੜਾ ਲੰਬੜਦਾਰ ਸਾਹਿਬ ਬਾਰੇ ਦੱਸਿਆ। ਸੱਚ ਆ ਕਿ ਪੁਰਾਣੇ ਬਜ਼ੁਰਗਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਜਿਹੜਾ ਹੈ, ਉਹ ਸਾਡੇ ਵਰਗੇ ਨੌਜਵਾਨੀ ਖਾਮੀਆਂ ਭਰੇ ਲੋਕਾਂ ਦੀ ਔਕਾਤ ਤੋਂ ਬਾਹਰ ਹੈ। ਸ਼ਰਧਾ ਦੇ ਫੁੱਲ ਅਸਲ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਜਦੋਂ ਰਾਗਮਈ ਕੀਰਤਨ ਕਰਦੇ ਨੇ ਤਾਂ ਸੰਗਤ ਜਦੋਂ
ਸਾਡੇ ਵਿੱਚੋਂ ਚਲੇ ਜਾਣਾ, ਪਰਿਵਾਰ ਦੇ ਵਿੱਚੋਂ ਚਲੇ ਜਾਣਾ, ਇਹ ਬਹੁਤ ਹੀ ਦੁਖਦਾਈ ਪਰਿਵਾਰ ਵਾਸਤੇ।
ਗ੍ਰੰਥ ਸਾਹਿਬ ਜੀ ਦੀ ਗੋਦ 'ਚ ਜੁੜ ਬੈਠੀ ਸਾਧ ਸੰਗਤ ਔਰ ਸਾਡੇ ਸਤਿਕਾਰਯੋਗ ਤਾਇਆ ਜੀ ਸਰਦਾਰ ਕਿਰਪਾਲ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਇਕੱਤਰ ਹੋਈ ਗੁਰੂ ਪਿਆਰੀ ਸਾਧ ਸੰਗਤ, ਰਿਸ਼ਤੇਦਾਰ, ਸੱਜਣ ਮਿੱਤਰ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਹਾ ਚੇਰੀ ਲਿਖਿਆ ਤੇਹਾ ਹੁਕਮ ਕਮਾਵੇ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ। ਤਾਇਆ ਜੀ ਸਤਿਕਾਰਯੋਗ, ਬੜੀ ਮਿਹਨਤ ਉਹਨਾਂ ਨੇ ਕੀਤੀ। ਪਿੰਡ ਗੱਲਬਾਤ 'ਚ ਛੱਤੀ ਸਾਲ ਉਹਨਾਂ ਨੇ ਲੰਬੜਦਾਰੀ ਦੇ ਬਤੌਰ ਜ਼ਿੰਮੇਵਾਰੀ ਲਈ ਔਰ ਹਰ ਇਨਸਾਨ ਨਾਲ ਬੜੇ ਮਿਲਾਪੜੇ ਸੁਭਾਅ ਨਾਲ ਰਹੇ। ਸਾਰੇ ਬੁਲਾਰਿਆਂ ਨੇ ਮੇਰੇ ਤੋਂ ਪਹਿਲਾਂ ਤਾਇਆ ਜੀ ਹੁਣਾਂ ਬਾਰੇ ਦੱਸਿਆ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਸ਼ੁਰੂ ਤੋਂ ਹੀ ਉਹਨਾਂ ਨੇ ਛੋਟੇ ਹੁੰਦਿਆਂ ਤੋਂ ਹੀ ਉਹਨਾਂ ਨੂੰ ਮਿਹਨਤ ਕਰਨੀ ਪਈ। ਸਾਡੇ ਬਾਬਾ ਜੀ ਸਰਦਾਰ ਬਲਵੰਤ ਸਿੰਘ ਜੀ ਚਲੇ ਗਏ। ਪਰਿਵਾਰ ਤੇ ਉਹਨਾਂ ਨੇ ਭੈਣਾਂ ਨਾਲ, ਆਪਣੇ ਭਰਾਵਾਂ ਨਾਲ, ਮੇਰੇ ਫਾਦਰ ਸਾਹਿਬ ਸਰਦਾਰ ਗੁਰਚਰਨ ਸਿੰਘ ਜੀ ਔਰ ਸਾਡੇ ਚਾਚਾ ਜੀ ਸਰਦਾਰ ਬਲਵੀਰ ਸਿੰਘ ਜੀ, ਪਹਿਲੇ ਉਹਨਾਂ ਨਾਲ ਉਹਨਾਂ ਨੇ ਇੱਕ ਬਾਪ ਦਾ, ਇੱਕ ਵੱਡੇ ਭਰਾ ਦਾ ਅਹੁਦਾ ਨਿਭਾਇਆ। ਔਰ ਉਸ ਤੋਂ ਬਾਅਦ ਜਦੋਂ ਸਾਡੇ ਫਾਦਰ ਸਾਹਿਬ, ਚਾਚਾ ਜੀ ਔਰ ਚਾਚੀ ਜੀ ਦੇ ਜਾਣ ਤੋਂ ਬਾਅਦ ਸਾਡੇ ਛੇਆਂ ਭਰਾਵਾਂ ਨੂੰ ਇੱਕ ਮੁੱਠ 'ਚ ਰੱਖਿਆ। ਬਹੁਤ ਵੱਡੀ ਗੱਲ ਆ। ਇਹ ਪਰਿਵਾਰ ਉਹਨਾਂ ਨੇ, ਬੇਸ਼ੱਕ ਉਹਨਾਂ ਦੇ ਬੇਟੇ ਜਲੰਧਰ ਸਰਦਾਰ ਸਤਨਾਮ ਸਿੰਘ ਜੀ, ਪ੍ਰਤਾਪ ਸਿੰਘ ਜੀ ਗਏ, ਪਰ ਉਹਨਾਂ ਨੇ ਜੋ ਜਾਇਦਾਦ ਇੱਥੇ ਲਈ, ਸਾਡੇ ਛੇਆਂ ਭਰਾਵਾਂ ਨੂੰ ਬਰਾਬਰ ਦਿੱਤੀ। ਜਦੋਂ ਕੋਈ ਜ਼ਮੀਨ ਲੈਣੀ ਆ, ਉਹਨਾਂ ਨੇ ਵਿਤਕਰਾ ਨਹੀਂ ਪਾਇਆ।
ਇਹੋ ਹੀ ਉਹਨਾਂ ਦੀ ਪਹਿਚਾਣ ਵਾ। ਇਸ ਤੋਂ ਬਾਅਦ ਮੈਂ ਉਹਨਾਂ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ, ਤੁਸੀਂ ਸਾਰੇ ਸਾਡੇ ਦੁੱਖ 'ਚ ਸ਼ਰੀਕ ਹੋਏ ਹੋ। ਸੱਜਣ ਮਿੱਤਰ ਰਿਸ਼ਤੇਦਾਰ, ਜਿਵੇਂ ਜਿਵੇਂ ਦਾ ਰਿਸ਼ਤਾ ਉਹਨਾਂ ਉਹਨਾਂ ਦੇ ਦੁੱਖ। ਤੁਹਾਡਾ ਸਾਰਿਆਂ ਦਾ ਹੀ ਸਾਡੇ ਦਿਲ ਦੀ ਗਹਿਰਾਈਆਂ ਤੋਂ ਸਰਦਾਰ ਪ੍ਰਤਾਪ ਸਿੰਘ ਔਰ ਸਰਦਾਰ ਸਤਨਾਮ ਸਿੰਘ, ਸਰਦਾਰ ਗੁਰਦੀਪ ਸਿੰਘ, ਸਰਦਾਰ ਹਰਪ੍ਰੀਤ ਸਿੰਘ, ਸਾਰੇ ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।